ਇਸ ਵੀਡੀਓ ਨੂੰ ਦੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰਾ ਨਾਮ ਰਾਜਵੀਰ ਸਿੰਘ ਆ। ਮੈਂ ਬਲਾਕ ਅਤੇ ਜ਼ਿਲ੍ਹਾ ਫਰੀਦਕੋਟ ਵਿਖੇ ਬਤੌਰ ਖੇਤੀਬਾੜੀ ਵਿਕਾਸ ਅਫਸਰ ਆਪਣੀਆਂ ਸੇਵਾਵਾਂ ਨਿਭਾ ਰਿਹਾ। ਸੋ ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਣਕ ਦੇ ਵਿੱਚ ਨਦੀਨ ਪ੍ਰਬੰਧਨ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਕਣਕ ਹਾੜ੍ਹੀ ਦੀ ਮੁੱਖ ਫਸਲ ਮੰਨੀ ਜਾਂਦੀ ਆ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿਸਾਨ ਵੀਰੋ ਕਿ ਕਣਕ ਦੀ ਬਿਜਾਈ ਤਕਰੀਬਨ ਲਗਭਗ ਆ ਜਿਹੜੀ ਖਤਮ ਹੋ ਚੁੱਕੀ ਆ ਤੇ ਅਗੇਤੀਆਂ ਬੀਜੀਆਂ ਕਣਕਾਂ ਦੇ ਵਿੱਚ ਕਿਸਾਨ ਪਾਣੀ ਵੀ ਲਗਾ ਰਹੇ ਆ ਅਤੇ ਨਦੀਨ ਨਾਸ਼ਕਾਂ ਦੀ ਵਰਤੋਂ ਵੀ ਕਰ ਰਹੇ ਆ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜਿਹੜੇ ਨਦੀਨ ਆ, ਉਹ ਕਣਕ ਦੇ ਵਿੱਚ ਜੇਕਰ ਆਪਾਂ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਕੰਟਰੋਲ ਨਹੀਂ ਕਰਦੇ ਤਾਂ ਉਹ 20 ਤੋਂ 30% ਤੱਕ ਕਣਕ ਦਾ ਝਾੜ ਘਟਾ ਸਕਦੇ ਆ। ਸੋ ਕਿਸਾਨ ਵੀਰੋ, ਕਈ ਵਾਰ ਆਪਾਂ ਨਦੀਨ ਨਾਸ਼ਕਾਂ ਦੀ ਸਪਰੇਅ ਕਰ ਲੈਂਦੇ ਆ, ਪਰੰਤੂ ਆਪਾਂ ਨੂੰ ਉਹਨਾਂ ਦਾ ਸਹੀ ਰਿਜ਼ਲਟ ਨਹੀਂ ਮਿਲਦਾ। ਆਪਾਂ ਖਰਚਾ ਵੀ ਕਰ ਲੈਂਦੇ ਆ, ਮਿਹਨਤ ਵੀ ਕਰਦੇ ਆ, ਪਰ ਆਪਾਂ ਨੂੰ ਪੂਰਾ ਰਿਜ਼ਲਟ ਆ ਜਿਹੜਾ ਉਹ ਨਹੀਂ ਮਿਲਦਾ। ਸੋ ਇਸੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਜਦੋਂ ਵੀ ਆਪਾਂ ਕਣਕ ਦੇ ਵਿੱਚ ਨਦੀਨ ਨਾਸ਼ਕਾਂ ਨੂੰ ਵਰਤਣਾ ਤਾਂ ਉਹਨਾਂ ਦੇ ਵਿੱਚ ਕਿਸਾਨ ਵੀਰੋ ਮੁੱਖ ਤੌਰ ਤੇ ਜਿਹੜੀਆਂ ਗੱਲਾਂ ਆਪਾਂ ਧਿਆਨ ਦੇ ਵਿੱਚ ਰੱਖਣੀਆਂ, ਤਾਂ ਉਹਨਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਆ ਕਿ ਆਪਾਂ ਨੂੰ ਕਿਹੜੇ ਨਦੀਨ ਨਾਸ਼ਕ ਦੀ ਜ਼ਰੂਰਤ ਹੈਗੀ ਆ। ਸੋ ਸਹੀ ਨਦੀਨ ਨਾਸ਼ਕ ਦੀ ਚੋਣ ਕਰਨੀ ਬਹੁਤ ਜ਼ਰੂਰੀ ਆ। ਦੂਜੀ ਗੱਲ ਇਸ ਦੇ ਵਿੱਚ ਜਿਹੜੀ ਆਪਾਂ ਧਿਆਨ ਦੇ ਵਿੱਚ ਰੱਖਣੀ ਆ, ਉਹ ਹੈਗਾ ਸਹੀ ਸਮਾਂ, ਕਿ ਕਿਹੜੇ ਸਮੇਂ ਤੇ ਨਦੀਨ ਨਾਸ਼ਕ ਆਪਾਂ ਵਰਤਣਾ ਹੈਗਾ। ਤੀਜੀ ਜਿਹੜੀ ਇਹਦੇ ਵਿੱਚ ਆਪਾਂ ਗੱਲ ਧਿਆਨ ਦੇ ਵਿੱਚ ਰੱਖਣੀ ਆ, ਉਹ ਹੈਗੀ ਆ ਨਦੀਨ ਨਾਸ਼ਕ ਦੀ ਮਾਤਰਾ ਅਤੇ ਪਾਣੀ ਦੀ ਮਾਤਰਾ, ਕਿ ਆਪਾਂ ਕਿੰਨੀ ਨਦੀਨ ਨਾਸ਼ਕ ਦੀ ਵਰਤੋਂ ਕਰਨੀ ਆ ਤੇ ਕਿੰਨੇ ਪਾਣੀ ਦੇ ਵਿੱਚ ਕਰਨੀ ਆ। ਚੌਥੀ ਗੱਲ ਇਹਦੇ ਵਿੱਚ ਧਿਆਨ ਰੱਖਣ ਯੋਗ ਜਿਹੜੀ ਹੈਗੀ ਆ ਕਿਸਾਨ ਵੀਰੋ, ਉਹ ਹੈਗੀ ਆ ਸਹੀ ਤਕਨੀਕ, ਕਿ ਨਦੀਨ ਨਾਸ਼ਕ ਨੂੰ ਆਪਾਂ ਜਦੋਂ ਵੀ ਵਰਤਣਾ ਤਾਂ ਕਿਹੜੇ ਢੰਗ ਤਕਨੀਕ ਦੇ ਨਾਲ ਆਪਾਂ ਸਪਰੇਅ ਕਰੀਏ ਕਿ ਆਪਾਂ ਨੂੰ ਉਹਦੇ ਨਾਲ 100% ਰਿਜ਼ਲਟ ਮਿਲੇ। ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕਣਕ ਦੇ ਵਿੱਚ ਮੁੱਖ ਤੌਰ ਤੇ ਦੋ ਤਰ੍ਹਾਂ ਦੇ ਨਦੀਨ ਪਾਏ ਜਾਂਦੇ ਆ, ਘਾਹ ਵਾਲੇ ਅਤੇ ਚੌੜੇ ਪੱਤਿਆਂ ਵਾਲੇ। ਜੇ ਆਪਾਂ ਘਾਹ ਵਾਲੇ ਨਦੀਨਾਂ ਦੀ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਘਾਹ ਵਾਲੇ ਨਦੀਨਾਂ ਦੇ ਵਿੱਚ ਮੁੱਖ ਤੌਰ ਤੇ ਗੁੱਲੀ ਡੰਡਾ, ਬੂਈ ਘਾਹ ਤੇ ਜਾਂ ਜੰਗਲੀ ਜਵੀਂ ਆ ਜਿਹੜੀ, ਇਹ ਮੁੱਖ ਤੌਰ ਤੇ ਤਿੰਨ ਨਦੀਨ ਆ ਜਿਹੜੇ ਪਾਏ ਜਾਂਦੇ ਆ। ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕੁਛ ਕੁ ਜਿਹੜੇ ਨਦੀਨ ਨਾਸ਼ਕ ਆ, ਉਹ ਕਣਕ ਦੀ ਬਿਜਾਈ ਸਮੇਂ ਵੀ ਕਿਸਾਨ ਵੀਰ ਆ ਜਿਹੜੇ 24 ਤੋਂ 36 ਜਾਂ 48 ਘੰਟਿਆਂ ਤੱਕ ਆ ਜਿਹੜੇ ਉਹ ਛਿੜਕਾਅ ਕਰ ਸਕਦੇ ਆ। ਸੋ ਕਈ ਵਾਰ ਕਿਸਾਨਾਂ ਵੱਲੋਂ ਉਹ ਛਿੜਕਾਅ ਕੀਤੇ ਜਾਂਦੇ ਆ, ਪਰ ਉਸ ਸਮੇਂ ਜ਼ਮੀਨ ਦੇ ਵਿੱਚ ਵੱਤਰ ਵੱਧ ਘੱਟ ਹੋਣ ਕਾਰਨ ਜਾਂ ਕਿਸੇ ਹੋਰ ਕਾਰਨਾਂ ਕਰਕੇ ਉਹ ਜਿਹੜੇ ਨਦੀਨ ਨਾਸ਼ਕ ਆ ਉਹਨਾਂ ਦਾ ਸਹੀ ਰਿਜ਼ਲਟ ਨਹੀਂ ਮਿਲਦਾ ਤੇ ਆਪਣੇ ਖੇਤ ਦੇ ਵਿੱਚ ਦੁਬਾਰਾ ਜਿਹੜੇ ਨਦੀਨ ਆ, ਉਹ ਵੇਖਣ ਨੂੰ ਮਿਲਦੇ ਆ। ਸੋ ਕਿਸਾਨ ਵੀਰੋ, ਜਦੋਂ ਵੀ ਆਪਣੇ ਖੇਤ ਦੇ ਵਿੱਚ ਨਦੀਨ ਆਪਾਂ ਵੇਖਦੇ ਆ, ਤਾਂ ਉਦੋਂ ਜਿਹੜੀ ਸਹੀ ਨਦੀਨ ਨਾਸ਼ਕ ਦੀ ਚੋਣ ਆ, ਉਹ ਕਰਨੀ ਬਹੁਤ ਜ਼ਰੂਰੀ ਹੈ ਕਿ ਆਪਣੇ ਖੇਤ ਦੇ ਵਿੱਚ ਕਿਹੜਾ ਨਦੀਨ ਆ ਤੇ ਆਪਾਂ ਨੂੰ ਕਿਹੜੀ ਸਪਰੇਅ ਦੀ ਜ਼ਰੂਰਤ ਆ। ਸੋ ਸਭ ਤੋਂ ਪਹਿਲਾਂ ਆਪਾਂ ਘਾਹ ਵਾਲੇ ਨਦੀਨਾਂ ਦੀ ਗੱਲ ਕਰਾਂਗੇ ਕਿ ਜੇਕਰ ਆਪਣੇ ਕਣਕ ਨੂੰ ਹਜੇ ਪਾਣੀ ਲਗਾਉਣ ਵਾਲਾ ਤੇ ਖੇਤ ਦੇ ਵਿੱਚ ਜਿਹੜਾ ਗੁੱਲੀ ਡੰਡਾ ਜਾਂ ਜੰਗਲੀ ਜਵੀਂ ਜਾਂ ਬੂਈ ਘਾਹ ਉੱਗਿਆ ਹੋਇਆ, ਤਾਂ ਉਸ ਦੇ ਲਈ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਪਾਣੀ ਲਗਾਉਣ ਤੋਂ ਪਹਿਲਾਂ ਪਰ ਆਪਣੇ ਖੇਤ ਦੇ ਵਿੱਚ ਨਦੀਨ ਉੱਗੇ ਹੋਏ ਆ, ਤਾਂ ਉਸ ਦੇ ਲਈ ਦੋ ਸਪਰੇਆਂ ਮੁੱਖ ਤੌਰ ਤੇ ਸਿਫਾਰਸ਼ ਕੀਤੀਆਂ ਜਾਂਦੀਆਂ, ਜਿਨ੍ਹਾਂ ਵਿੱਚ ਪਹਿਲੀ ਸਪਰੇਅ ਹੈਗੀ ਆ ਆਈਸੋਪਰੋਟੋਰੋਨ ਦੇ ਟੈਕਨੀਕਲ ਤੇ ਆਉਂਦੀ ਆ। ਹਲਕੀਆਂ ਜ਼ਮੀਨਾਂ ਵਿੱਚ ਕਿਸਾਨ ਵੀਰੋ, ਇਸ ਦਵਾਈ ਦੀ ਜਿਹੜੀ ਡੋਜ਼ ਆ, ਉਹ 300 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 150 ਲੀਟਰ ਪਾਣੀ ਦੇ ਵਿੱਚ ਆਪਾਂ ਵਰਤਣੀ ਆ। ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਇਸ ਦੀ ਡੋਜ਼ 400 ਗ੍ਰਾਮ ਆ। ਭਾਰੀਆਂ ਜ਼ਮੀਨਾਂ ਦੇ ਵਿੱਚ ਇਸ ਦੀ ਡੋਜ਼ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 150 ਲੀਟਰ ਪਾਣੀ ਦੇ ਵਿੱਚ ਵਰਤ ਸਕਦੇ ਹਾਂ। ਦੂਜੀ ਦਵਾਈ ਸਾਡੇ ਕੋਲੇ ਇਸ ਦੇ ਵਿੱਚ ਆ ਜਾਂਦੀ ਆ ਲੀਡਰ ਦੇ ਨਾਮ ਤੇ, ਜਿਸ ਦੇ ਵਿੱਚ ਸਲਫੋਸਲਫੂਰੋਨ ਨਾਮ ਦਾ ਤੱਤ ਹੁੰਦਾ। ਇਸ ਦੀ ਆਪਾਂ 13 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਡੋਜ਼ ਆ, ਉਹ ਵਰਤ ਸਕਦੇ ਹਾਂ। ਪਾਣੀ ਕਿਸਾਨ ਵੀਰੋ, ਕੋਸ਼ਿਸ਼ ਕਰੋ ਕਿ 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਣਾ ਜ਼ਰੂਰ ਲੱਗੇ। ਦੂਜੀ ਗੱਲ ਇਹਦੇ ਵਿੱਚ ਜਿਹੜੀ ਆਪਾਂ ਧਿਆਨ ਰੱਖਣੀ ਆ ਕਿ ਜਿਹੜੀ ਆਪਣੀ ਫਸਲ ਆ, ਉਹ ਘੱਟੋ ਘੱਟ 20 ਦਿਨਾਂ ਦੀ ਜ਼ਰੂਰ ਹੋਵੇ। 20 ਦਿਨਾਂ ਤੋਂ ਵੱਡੀ ਹੋਵੇ ਤਾਂ ਵਧੀਆ ਗੱਲ, ਆਪਾਂ ਨੂੰ ਵਧੀਆ ਰਿਜ਼ਲਟ ਮਿਲੂਗਾ ਤੇ ਆਪਣੀ ਫਸਲ ਤੇ ਜਿਹੜਾ ਉਹਦਾ ਸਪਰੇਅ ਦਾ ਮਾੜਾ ਪ੍ਰਭਾਵ ਵੀ ਨਹੀਂ ਆਉਂਦਾ। ਦੂਜੀਆਂ ਸਪਰੇਆਂ ਕਿਸਾਨ ਵੀਰੋ, ਜਿਹੜੀਆਂ ਅਗਲੀ ਆਪਾਂ ਗੱਲ ਕਰਾਂਗੇ, ਉਹ ਹੈਗੀ ਹੈ ਜੇ ਆਪਾਂ ਕਣਕ ਨੂੰ ਪਾਣੀ ਲਗਾਉਣ ਤੋਂ ਬਾਅਦ ਆਪਣੇ ਖੇਤ ਦੇ ਵਿੱਚ ਗੁੱਲੀ ਡੰਡਾ, ਜੰਗਲੀ ਜਵੀਂ ਜਾਂ ਬੂਈ ਘਾਹ ਉੱਗਦਾ, ਤਾਂ ਉਸ ਦੇ ਲਈ ਕਿਹੜੀਆਂ ਸਪਰੇਆਂ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਤਾਂ ਕਿਸਾਨ ਵੀਰੋ, ਇਸ ਦੇ ਵਿੱਚ ਸਭ ਤੋਂ ਪਹਿਲੀ ਸਪਰੇਅ ਆ ਜਾਂਦੀ ਹੈ ਆਈਸੋਪਰੋਟੋਰੋਨ। ਪਾਣੀ ਲਗਾਉਣ ਤੋਂ ਬਾਅਦ ਜੇ ਆਪਾਂ ਆਈਸੋਪਰੋਟੋਰੋਨ ਨਾਮਕ ਜਿਹੜੀ ਨਦੀਨ ਨਾਸ਼ਕ ਦੀ ਵਰਤੋਂ ਕਰਨੀ ਆ, ਤਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਦੀ ਡੋਜ਼ ਵਰਤਣੀ ਆ। ਦੂਜੀ ਜਿਹੜੀ ਦਵਾਈ ਆ ਜਾਂਦੀ ਆ, ਉਹ ਹੈਗੀ ਆ ਲੀਡਰ ਦੇ ਨਾਮ ਤੇ ਆਉਂਦੀ ਆ, ਜਿਸ ਦੀ ਆਪਾਂ 13 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਦੀ ਡੋਜ਼ ਵਰਤਣੀ ਆ। ਤੀਜੀ ਦਵਾਈ ਕਿਸਾਨ ਵੀਰੋ, ਇਸ ਦੇ ਵਿੱਚ ਆ ਜਾਂਦੀ ਆ ਐਕਸੀਅਲ ਦੇ ਨਾਮ ਤੇ। ਇਸ ਦੀ ਆਪਾਂ 400 ml ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਡੋਜ਼ ਵਰਤ ਸਕਦੇ ਆ। ਕਿਸਾਨ ਵੀਰੋ, ਇਹਨਾਂ ਤਿੰਨਾਂ ਦਵਾਈਆਂ ਦੇ ਲਈ ਜਿਹੜਾ ਆਪਾਂ ਪਾਣੀ ਆ, ਪਾਣੀ ਦੀ ਮਾਤਰਾ ਘੱਟੋ ਘੱਟ ਆਪਾਂ 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਜ਼ਰੂਰ ਵਰਤਣੀ ਆ। ਪਾਣੀ ਲਗਾਉਣ ਤੋਂ ਬਾਅਦ ਜਦੋਂ ਵੀ ਆਪਾਂ ਸਪਰੇਅ ਕਰਦੇ ਆ, ਤੇ ਜਿਹੜੀ ਆਪਣੀ ਫਸਲ ਆ, ਉਹ ਘੱਟੋ ਘੱਟ ਵੀ 30-35 ਦਿਨਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ।
ਸੋ ਜੇ ਆਪਾਂ ਕਿਸਾਨ ਵੀਰੋ ਅੱਗੇ ਗੱਲ ਕਰੀਏ ਚੌੜੇ ਪੱਤਿਆਂ ਵਾਲੇ ਨਦੀਨਾਂ ਦੀ, ਕਿ ਜੇ ਆਪਣੇ ਖੇਤ ਦੇ ਵਿੱਚ ਮੁੱਖ ਤੌਰ ਤੇ ਬਾਥੂ ਆ, ਜੰਗਲੀ ਮੈਣਾ ਹੈਗੀ ਆ ਜਾਂ ਜੰਗਲੀ ਪਾਲਕ ਹੈਗੀ ਆ, ਤਾਂ ਇਹ ਜਿਹੜੇ ਚੌੜੇ ਪੱਤਿਆਂ ਵਾਲੇ ਨਦੀਨ ਆ, ਇਹਨਾਂ ਦੀ ਰੋਕਥਾਮ ਕਰਨ ਦੇ ਲਈ ਆਪਣੇ ਕੋਲੇ ਪੁਰਾਣੀਆਂ ਹੀ ਜਿਹੜੀਆਂ ਮੁੱਖ ਤੌਰ ਤੇ ਦੋ ਸਪਰੇਆਂ ਆ ਜਾਂਦੀਆਂ, ਜਿਨ੍ਹਾਂ ਦੇ ਵਿੱਚ 2,4-D ਆ 80% ਵਾਲੀ ਤੇ ਇੱਕ ਹੈਗੀ ਆ 2,4-D 38% ਵਾਲੀ। ਇਹਨਾਂ ਦੋਵਾਂ ਸਪਰੇਆਂ ਦੀ ਜਿਹੜੀ ਡੋਜ਼ ਹੈਗੀ ਆ, ਉਹ 250 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਵਰਤ ਸਕਦੇ ਹਾਂ। ਪਰ ਕਿਸਾਨ ਵੀਰੋ, ਜਦੋਂ ਵੀ ਆਪਾਂ 2,4-D spray ਦੀ ਵਰਤੋਂ ਕਰਨੀ ਆ, ਤਾਂ ਇੱਕ ਗੱਲ ਦਾ ਆਪਾਂ ਜ਼ਰੂਰ ਖਿਆਲ ਰੱਖਣਾ ਕਿ ਜੇਕਰ ਆਪਣੀ ਕਣਕ ਅਗੇਤੀ ਬੀਜੀ ਹੋਈ ਆ, ਤਾਂ ਜਿਹੜੀ ਆਪਣੀ ਕਣਕ ਦੀ ਫਸਲ ਆ, ਉਹ ਘੱਟੋ ਘੱਟ 35 ਤੋਂ 45 ਦਿਨਾਂ ਦੀ ਹੋਣੀ ਚਾਹੀਦੀ ਹੈ। ਜੇਕਰ ਆਪਾਂ ਕਣਕ ਦੀ ਬਿਜਾਈ ਦਸੰਬਰ ਮਹੀਨੇ ਦੇ ਵਿੱਚ ਕਰਦੇ ਆ, ਤਾਂ ਜਿਹੜੀ ਆਪਣੀ ਕਣਕ ਦੀ ਫਸਲ ਆ, ਉਹ ਘੱਟੋ ਘੱਟ 45 ਤੋਂ 55 ਦਿਨ ਦੀ ਹੋਣੀ ਚਾਹੀਦੀ ਹੈ। ਜੇਕਰ ਆਪਾਂ ਛੋਟੀ ਫਸਲ ਤੇ ਇਸ ਦੀ ਸਪਰੇਅ ਕਰ ਦਿੰਨੇ ਆ, ਤਾਂ ਉਸ ਦੇ ਨਾਲ ਆਪਣੀ ਕਣਕ ਦੀ ਫਸਲ ਤੇ ਜਿਹੜੇ ਮਾੜੇ ਪ੍ਰਭਾਵ ਆ, ਉਹ ਵੇਖਣ ਨੂੰ ਮਿਲਦੇ ਆ। ਸੋ ਕਿਸਾਨ ਵੀਰੋ, ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਚੌੜੇ ਪੱਤਿਆਂ ਵਾਲੇ ਨਦੀਨਾਂ ਦੀ, ਤਾਂ ਜੇਕਰ ਆਪਣੇ ਖੇਤ ਦੇ ਵਿੱਚ ਕੰਡਿਆਲੀ ਪਾਲਕ ਵੇਖਣ ਨੂੰ ਮਿਲਦੀ ਆ, ਤਾਂ ਆਪਾਂ ਆਪਦੇ ਖੇਤ ਦੇ ਵਿੱਚ ਜਿਹੜੀ ਨਦੀਨ ਨਾਸ਼ਕ ਦੀ ਵਰਤੋਂ ਕਰਨੀ ਆ ਕਿਸਾਨ ਵੀਰੋ, ਇਸ ਦੇ ਲਈ ਜਿਹੜੀ ਐਲ ਗ੍ਰਿਪ ਸਪਰੇਅ ਹੈਗੀ ਆ, ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 10 ਗ੍ਰਾਮ ਦੀ ਵਰਤੋਂ ਕਰਨੀ ਆ। ਸੋ ਕਿਸਾਨ ਵੀਰੋ, ਇਸ ਨਦੀਨ ਨਾਸ਼ਕ ਦੀ ਜੇਕਰ ਅਸੀਂ ਵਰਤੋਂ ਕਰਦੇ ਹਾਂ, ਤਾਂ ਇਸ ਦੇ ਵਿੱਚ ਇੱਕ ਗੱਲ ਦਾ ਆਪਾਂ ਜ਼ਰੂਰ ਖਿਆਲ ਰੱਖਣਾ ਕਿ ਜਦੋਂ ਵੀ ਇਸ ਦੀ ਆਪਾਂ ਮਾਰਕੀਟ ਦੇ ਵਿੱਚੋਂ ਦਵਾਈ ਲੈਣ ਲਈ ਜਾਂਦੇ ਹਾਂ, ਤਾਂ ਇਸ ਦੀ ਪੈਕਿੰਗ ਆ ਜਿਹੜੀ 8 ਗ੍ਰਾਮ ਦੇ ਵਿੱਚ ਆਉਂਦੀ ਹੈ। ਤਾਂ ਕਈ ਵਾਰ ਆਪਾਂ 8 ਗ੍ਰਾਮ ਦੀ ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਵਰਤ ਲੈਂਦੇ ਹਾਂ, ਜਿਸ ਨਾਲ ਆਪਾਂ ਨੂੰ ਕਈ ਵਾਰ ਇਸ ਦਾ ਪੂਰਾ ਜਿਹੜਾ ਰਿਜ਼ਲਟ ਨਹੀਂ ਵੇਖਣ ਨੂੰ ਮਿਲਦਾ। ਸੋ ਜਿਹੜੀ ਇਹਦੀ ਸਿਫਾਰਸ਼ੁਦਾ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਡੋਜ਼ ਹੈਗੀ ਆ, ਉਹ 10 ਗ੍ਰਾਮ ਆ। ਸੋ 10 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 150 ਲੀਟਰ ਪਾਣੀ ਦੇ ਵਿੱਚ ਇਸ ਦੀ ਵਰਤੋਂ ਕਰਨੀ ਆ, ਤਾਂ ਜੋ ਆਪਾਂ ਨੂੰ ਇਸ ਦਾ ਸਹੀ ਰਿਜ਼ਲਟ ਮਿਲ ਸਕੇ। ਸੋ ਅੱਗੇ ਕਿਸਾਨ ਵੀਰੋ, ਜੇਕਰ ਆਪਣੇ ਖੇਤ ਦੇ ਵਿੱਚ ਬਟਨ ਬੂਟੀ ਨਦੀਨ ਹੈਗਾ ਚੌੜੇ ਪੱਤਿਆਂ ਵਾਲਾ, ਤਾਂ ਉਸ ਦੇ ਲਈ ਅਸੀਂ ਕਰਫੈਂਟਰਾਜ਼ੋਨ ਇਥਾਈਲ ਨਾਮਕ ਜੋ ਨਦੀਨ ਨਾਸ਼ਕ ਆ, ਉਸ ਦੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਅੱਗੇ ਜੇਕਰ ਕਿਸਾਨ ਵੀਰੋ ਆਪਾਂ ਚੌੜੇ ਪੱਤੇ ਵਾਲੇ ਨਦੀਨ, ਜਿਨ੍ਹਾਂ ਵਿੱਚ ਖਾਸ ਤੌਰ ਤੇ ਜੇਕਰ ਆਪਣੇ ਖੇਤ ਦੇ ਵਿੱਚ ਬਟਨ ਬੂਟੀ ਕਣਕ ਦੇ ਵਿੱਚ ਮੌਜੂਦ ਆ, ਤਾਂ ਉਸ ਦੀ ਰੋਕਥਾਮ ਕਰਨ ਦੇ ਲਈ ਆਪਾਂ ਏਮ ਜਾਂ ਅਫਿਨਿਟੀ ਦੇ ਨਾਮ ਤੇ, ਜਿਸ ਵਿੱਚ ਕਰਫੈਂਟਰਾਜ਼ੋਨ ਇਥਾਈਲ ਨਾਮਕ ਟੈਕਨੀਕਲ ਹੁੰਦਾ, ਉਸ ਦੀ ਵਰਤੋਂ ਕਰ ਸਕਦੇ ਹਾਂ। ਪ੍ਰਤੀ ਏਕੜ ਇਸ ਦੀ ਜਿਹੜੀ ਡੋਜ਼ ਹੈਗੀ ਆ, ਉਹ 20 ਗ੍ਰਾਮ ਹੈਗੀ ਆ ਕਿਸਾਨ ਵੀਰੋ। ਇਸ ਤੋਂ ਇਲਾਵਾ ਕਿਸਾਨ ਵੀਰੋ, ਜੇਕਰ ਆਪਣੇ ਖੇਤ ਦੇ ਵਿੱਚ ਕੰਡਿਆਲੀ ਪਾਲਕ, ਰਾੜੀ ਰਵਾੜੀ ਜਾਂ ਮਕੋਹ ਦੇ ਬੂਟੇ ਆਪਣੇ ਖੇਤ ਦੇ ਵਿੱਚ ਜ਼ਿਆਦਾ ਪਾਏ ਜਾਂਦੇ ਆ, ਤੇ ਆਪਾਂ ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਜਿਹੜੀ ਕਿਸਾਨ ਵੀਰੋ ਲਫੈਂਡਾ ਨਾਮਕ ਜਿਹੜੀ ਨਦੀਨਨਾਸ਼ਕ ਦੀ ਵਰਤੋਂ ਕਰ ਸਕਦੇ ਆ, ਜਿਸ ਦੇ ਵਿੱਚ ਮੈਟਰੀਬਿਊਜਨ ਪਲੱਸ ਕਾਰਫੈਂਟਰਾਜ਼ੋਨ ਇਥਾਈਲ ਨਾਮਕ ਜਿਹੜਾ ਉਹ ਤੱਤ ਹੁੰਦਾ। ਇਸ ਦੀ ਡੋਜ਼ ਵੀ ਕਿਸਾਨ ਵੀਰੋ 20 ਗ੍ਰਾਮ ਪ੍ਰਤੀ ਏਕੜ ਆ ਜਿਹੜੀ ਉਹ ਆਪਾਂ ਵਰਤ ਸਕਦੇ ਹਾਂ। ਇੱਕ ਗੱਲ ਦਾ ਕਿਸਾਨ ਵੀਰੋ ਆਪਾਂ ਜ਼ਰੂਰ ਧਿਆਨ ਰੱਖਣਾ ਕਿ ਜਿਹੜੀ ਜਦੋਂ ਵੀ ਆਪਾਂ ਚੌੜੇ ਪੱਤਿਆਂ ਵਾਲੇ ਨਦੀਨਾਂ ਦੀ ਵਰਤੋਂ ਕਰਨੀ ਆ, ਤਾਂ ਆਪਣੇ ਖੇਤਾਂ ਦੇ ਨੇੜੇ ਤੇੜੇ ਜਾਂ ਖੇਤ ਦੀਆਂ ਵੱਟਾਂ ਤੇ ਸਰੋਂ ਜਾਂ ਛੋਲਿਆਂ ਦੀ ਜਿਹੜੀ ਮਿਕਸ ਕ੍ਰੋਪਿੰਗ ਜਾਂ ਉਹਦੇ ਵਿੱਚ ਜਿਹੜੀਆਂ ਔਲੀਆਂ ਆਪਾਂ ਕੱਢ ਦਿੰਨੇ ਕਈ ਵਾਰ ਸਰੋਂ ਦੀਆਂ ਜਾਂ ਛੋਲਿਆਂ ਦੀਆਂ, ਉਹ ਨਾ ਹੋਵੇ। ਸੋ ਅੱਗੇ ਕਿਸਾਨ ਵੀਰੋ ਜੇਕਰ ਆਪਾਂ ਗੱਲ ਕਰੀਏ, ਜੇਕਰ ਆਪਣੇ ਖੇਤ ਦੇ ਵਿੱਚ ਘਾਹ ਵਾਲੇ ਨਦੀਨ ਅਤੇ ਚੌੜੇ ਪੱਤਿਆਂ ਵਾਲੇ ਦੋਨੋਂ ਤਰ੍ਹਾਂ ਦੇ ਨਦੀਨ ਮੌਜੂਦ ਆ, ਤਾਂ ਆਪਾਂ ਇੱਕੋ ਸਪਰੇਅ ਦੇ ਨਾਲ ਜੇਕਰ ਉਹਨਾਂ ਦੀ ਰੋਕਥਾਮ ਕਰਨੀ ਚਾਹੁੰਦੇ ਆ, ਤਾਂ ਉਸ ਦੇ ਲਈ ਜਿਹੜੀਆਂ ਸਪਰੇਆਂ ਜ਼ਰੂਰੀ ਹੈਗੀਆਂ, ਉਹਨਾਂ ਦੇ ਵਿੱਚ ਕਿਸਾਨ ਵੀਰੋ ਸਭ ਤੋਂ ਪਹਿਲਾਂ ਟੋਟਲ ਦੇ ਨਾਮ ਤੇ ਆਉਂਦੀ ਹੈ ਸਪਰੇਅ, ਜਿਸ ਦੇ ਵਿੱਚ ਸਲਫੋਸਲਫੂਰੋਨ ਪਲੱਸ ਜਿਹੜੀ ਮੈਟਸਲਫੂਰੋਨ ਨਾਮਕ ਟੈਕਨੀਕਲ ਪਾਏ ਜਾਂਦੇ ਆ, ਜਿਸ ਦੀ 16 ਗ੍ਰਾਮ ਪ੍ਰਤੀ ਏਕੜ ਡੋਜ਼ ਆਪਾਂ 150 ਲੀਟਰ ਪਾਣੀ ਦੇ ਵਿੱਚ ਵਰਤ ਸਕਦੇ ਹਾਂ। ਇੱਕ ਗੱਲ ਦਾ ਕਿਸਾਨ ਵੀਰੋ ਆਪਾਂ ਜ਼ਰੂਰ ਖਿਆਲ ਰੱਖਣਾ, ਚਾਹੇ ਆਪਾਂ ਲੀਡਰ ਸਪਰੇਅ ਵਰਤ ਰਹੇ ਹਾਂ ਜਾਂ ਆਪਾਂ ਟੋਟਲ ਸਪਰੇਅ ਵਰਤ ਰਹੇ ਹਾਂ, ਤਾਂ ਆਪਾਂ ਜੇਕਰ ਇਹ ਸਪਰੇਅ ਦੀ ਵਰਤੋਂ ਕਰਨੀ ਆ ਤਾਂ ਕਣਕ ਵੱਢਣ ਤੋਂ ਬਾਅਦ ਇਸ ਖੇਤ ਦੇ ਵਿੱਚ ਜਿਹੜੀ ਜਵਾਰ ਜਾਂ ਮੱਕੀ ਦੀ ਕਾਸ਼ਤ ਆਪਾਂ ਨਹੀਂ ਕਰਨੀ, ਕਿਉਂਕਿ ਜੇ ਆਪਾਂ ਇਹ ਸਪਰੇਅ ਕਰਦੇ ਹਾਂ ਤਾਂ ਕਣਕ ਵੱਢਣ ਤੋਂ ਬਾਅਦ ਜੇਕਰ ਆਪਾਂ ਜਵਾਰ ਜਾਂ ਮੱਕੀ ਦੀ ਕਾਸ਼ਤ ਕਰਦੇ ਹਾਂ ਤਾਂ ਉਸ ਫਸਲ ਤੇ, ਆਪਣੀ ਆਉਣ ਵਾਲੀ ਫਸਲ ਤੇ ਇਸ ਦਾ ਬਹੁਤ ਮਾੜਾ ਪ੍ਰਭਾਵ ਪੈਂਦਾ। ਸੋ ਜਿਨ੍ਹਾਂ ਖੇਤਾਂ ਦੇ ਵਿੱਚ ਆਪਾਂ ਕਣਕ ਵੱਢਣ ਤੋਂ ਬਾਅਦ ਜਵਾਰ ਜਾਂ ਮੱਕੀ ਦੀ ਕਾਸ਼ਤ ਕਰਨੀ ਆ, ਤਾਂ ਉੱਥੇ ਇਹ ਲੀਡਰ ਅਤੇ ਟੋਟਲ ਸਪਰੇਅ ਦੀ ਵਰਤੋਂ ਨਾ ਕੀਤੀ ਜਾਵੇ। ਸੋ ਇਸ ਤੋਂ ਅਗਲੀ ਜਿਹੜੀ ਕਿਸਾਨ ਵੀਰੋ ਘਾਹ ਅਤੇ ਚੌੜੇ ਪੱਤਿਆਂ ਵਾਲੀ ਨਦੀਨਾਂ ਦੀ ਰੋਕਥਾਮ ਦੇ ਲਈ ਜਿਹੜੀ ਸਪਰੇਅ ਸਿਫਾਰਸ਼ ਕੀਤੀ ਜਾਂਦੀ ਆ, ਐਟਲਾਂਟਿਸ ਦੇ ਨਾਮ ਤੇ ਆਉਂਦੀ ਆ, ਜਿਸ ਦੀ ਪ੍ਰਤੀ ਏਕੜ ਆਪਾਂ 160 ਗ੍ਰਾਮ ਪ੍ਰਤੀ ਏਕੜ ਆ ਜਿਹੜੀ ਉਹ ਡੋਜ਼ ਵਰਤ ਸਕਦੇ ਹਾਂ। ਇਸ ਤੋਂ ਅਗਲੀ ਦਵਾਈ ਆਉਂਦੀ ਹੈ ਕਿਸਾਨ ਵੀਰੋ ਸ਼ਗਨ 2111 ਦੇ ਨਾਮ ਤੇ। ਸੋ ਕਿਸਾਨ ਵੀਰੋ ਜਿਹੜੀ ਸ਼ਗਨ 2111 ਦਵਾਈ ਹੈਗੀ ਆ, ਇਸ ਦੀ ਵਰਤੋਂ ਆਪਾਂ ਉਹਨਾਂ ਖੇਤਾਂ ਦੇ ਵਿੱਚ ਕਰਨੀ ਆ ਜਿਨ੍ਹਾਂ ਖੇਤਾਂ ਦੇ ਵਿੱਚ ਜਿਹੜਾ ਗੁੱਲੀ ਡੰਡਾ ਉਹ ਬਹੁਤ ਅੜੀਅਲ ਹੋ ਜਾਂਦਾ, ਮਤਲਬ ਕਿ ਉਹ ਬਾਕੀ ਸਪਰੇਆਂ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਉਹਨਾਂ ਦੇ ਨਾਲ ਕੰਟਰੋਲ ਨਹੀਂ ਹੁੰਦਾ। ਤਾਂ ਦੂਜੀ ਗੱਲ ਕਿਸਾਨ ਵੀਰੋ ਇਸ ਦੇ ਵਿੱਚ ਆਪਾਂ ਖਾਸ ਗੱਲ ਦਾ ਧਿਆਨ ਇਹ ਰੱਖਣਾ ਕਿ ਜਿਹੜੀ PBW RS1 ਅਤੇ PBW 550 ਜਿਹੜੀ ਸਿਫਾਰਸ਼ੁਦਾ ਕਣਕ ਦੀਆਂ ਕਿਸਮਾਂ, ਉਹਨਾਂ ਦੇ ਵਿੱਚ ਆਪਾਂ ਸ਼ਗਨ 2111 ਅਤੇ ACM 9 spray ਇਸ ਦੀ ਆਪਾਂ ਵਰਤੋਂ ਨਹੀਂ ਕਰਨੀ। ਇਸ ਤੋਂ ਅਗਲੀ ਗੱਲ ਜਿਹੜੀ ਇਹ ਸਪਰੇਆਂ ਦੀ ਜੇਕਰ ਆਪਾਂ ਵਰਤੋਂ ਕਰਨੀ ਆ ਤਾਂ ਆਪਣੇ ਖੇਤ ਆ ਜਿਹੜੇ ਉਹ ਰੇਤਲੇ ਜਾਂ ਹਲਕੇ ਨਹੀਂ ਹੋਣੇ ਚਾਹੀਦੇ, ਕਿਉਂਕਿ ਜੇਕਰ ਆਪਾਂ ਹਲਕੇ ਜਾਂ ਰੇਤਲੇ ਜ਼ਮੀਨਾਂ ਦੇ ਵਿੱਚ ਇਹਨਾਂ ਦੀ ਵਰਤੋਂ ਕਰਦੇ ਆ, ਖਾਸ ਤੌਰ ਤੇ ਅਟਲਾਂਟਿਸ, ਸ਼ਗਨ 2111 ਅਤੇ ACM 9, ਤਾਂ ਉਸ ਦੇ ਨਾਲ ਆਪਣੀ ਫਸਲ ਤੇ ਵੀ ਮਾੜਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲਦਾ। ਸੋ ਜੇਕਰ ਆਪਾਂ ਸ਼ਗਨ 2111 ਦੀ ਡੋਜ਼ ਦੀ ਗੱਲ ਕਰੀਏ ਤਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਦੀ 200 ਗ੍ਰਾਮ ਵਰਤੋਂ ਕਰ ਸਕਦੇ ਹਾਂ। ACM 9 ਜਿਹੜੀ ਸਪਰੇਅ ਆ, ਉਸ ਦੀ ਜੇਕਰ ਡੋਜ਼ ਦੀ ਗੱਲ ਕਰੀਏ ਤਾਂ ਉਸ ਦੀ 240 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ 30 ਤੋਂ 35 ਦਿਨਾਂ ਦੀ ਆਪਣੀ ਕਣਕ ਦੀ ਫਸਲ ਤੇ ਸਪਰੇਅ ਕਰ ਸਕਦੇ ਹਾਂ। ਇੱਕ ਗੱਲ ਕਿਸਾਨ ਵੀਰੋ, ਇਸ ਦੇ ਵਿੱਚ ਆਪਾਂ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ ਕਿ ਜਦੋਂ ਵੀ ਆਪਾਂ ਐਟਲਾਂਟਿਸ ਸ਼ਗਨ 2111 ਜਾਂ ACM 9 ਦੀ ਆਪਾਂ ਸਪਰੇਅ ਕਰਨੀ ਆ, ਤਾਂ ਆਪਣੀ ਫਸਲ ਨੂੰ ਘੱਟੋ ਘੱਟ ਪਾਣੀ ਲੱਗਿਆਂ ਨੂੰ 8 ਤੋਂ 10 ਦਿਨ ਹੋ ਚੁੱਕੇ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਗੱਲ ਦਾ ਖਿਆਲ ਰੱਖਣਾ, ਉਹ ਇਹ ਆ ਕਿ ਜੇ ਆਪਾਂ ਮੌਸਮ ਨੂੰ ਧਿਆਨ ਵਿੱਚ ਜ਼ਰੂਰ ਰੱਖਣਾ ਕਿ ਜਦੋਂ ਵੀ ਆਪਾਂ ਕਿਸੇ ਵੀ ਨਦੀਨਨਾਸ਼ਕ ਦੀ ਵਰਤੋਂ ਕਰਨੀ ਆ ਤਾਂ ਮੌਸਮ ਸਾਫ਼ ਹੋਣਾ ਬਹੁਤ ਜ਼ਰੂਰੀ ਆ। ਆਪਾਂ ਮੌਸਮ ਵੇਖ ਕੇ ਹੀ ਸਪਰੇਅ ਕਰਨੀ ਆ ਕਿ ਜਿਹੜੇ ਦਿਨ ਆਪਾਂ ਸਪਰੇਅ ਕਰ ਰਹੇ ਆ ਤਾਂ ਉਸ ਦਿਨ ਘੱਟੋ ਘੱਟ 4 ਤੋਂ 6 ਘੰਟੇ ਧੁੱਪ ਲੱਗਣੀ ਬਹੁਤ ਜ਼ਰੂਰੀ ਆ, ਤਾਂ ਹੀ ਆਪਾਂ ਜਿਹੜੇ ਇਹ ਨਦੀਨਨਾਸ਼ਕਾਂ ਤੋਂ ਸਹੀ ਆ ਜਿਹੜਾ ਰਿਜ਼ਲਟ ਲੈ ਸਕਦੇ ਆ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜੀ ਤੁਹਾਡੇ ਨਾਲ ਆਪਾਂ ਪਹਿਲਾਂ ਜਾਣਕਾਰੀ ਸਾਂਝੀ ਕੀਤੀ ਆ ਕਿ ਸਹੀ ਸਮਾਂ, ਜਿਹੜੀ ਸਹੀ ਸਮਾਂ ਹੈਗਾ ਕਿਸਾਨ ਵੀਰੋ, ਉਹਦੇ ਵਿੱਚ ਆ ਜਾਂਦਾ ਕਿ ਨਦੀਨ ਜਿਹੜਾ ਆਪਣੇ ਖੇਤ ਦੇ ਵਿੱਚ ਉਹ ਕਿਹੜੀ ਅਵਸਥਾ ਦੇ ਵਿੱਚ ਹੈਗਾ। ਜਿਹੜੀਆਂ ਵੀ ਆਪਾਂ ਤੁਹਾਡੇ ਨਾਲ ਸਪਰੇਆਂ ਜਿਹੜੀਆਂ ਜਾਣਕਾਰੀ ਸਾਂਝੀ ਕੀਤੀ ਆ, ਉਹ ਸਾਰੀਆਂ ਸਪਰੇਆਂ ਤਕਰੀਬਨ 2 ਤੋਂ 3 ਜਾਂ 3 ਤੋਂ 4 ਪੱਤਿਆਂ ਤੱਕ ਕੰਮ ਕਰਦੀਆਂ। ਸੋ ਕਈ ਵਾਰ ਕਿਸਾਨ ਵੀਰ ਗਲਤੀ ਕਰ ਲੈਂਦੇ ਆ ਕਿ ਨਦੀਨ ਹੋਰ ਉੱਗ ਲੈਣ ਦੀਏ ਜਾਂ ਨਦੀਨ ਆ ਜਿਹੜਾ ਹੋਰ ਥੋੜ੍ਹਾ ਜਿਹਾ ਵੱਡਾ ਹੋ ਲੈਣ ਦੀਏ, ਫੇਰ ਹੀ ਆਪਾਂ ਸਪਰੇਅ ਕਰਾਂਗੇ। ਪਰ ਕਿਸਾਨ ਵੀਰੋ, ਉਦੋਂ ਨੂੰ ਜਿਹੜਾ ਨਦੀਨ ਆਪਣਾ ਖੇਤ ਦੇ ਵਿੱਚ ਹੁੰਦਾ, ਉਦੋਂ ਨੂੰ ਉਹ ਜਿਹੜੀ ਉਸ ਦੀ ਕੰਟਰੋਲ ਕਰਨ ਵਾਲੀ ਅਵਸਥਾ ਉਸ ਨੂੰ ਪਾਰ ਕਰ ਜਾਂਦਾ। ਜਦੋਂ ਇੱਕ ਵਾਰ ਵੱਡਾ ਹੋ ਜਾਂਦਾ ਤਾਂ ਉਸ ਦੇ ਵਿੱਚ ਸਹਿਣਸ਼ੀਲਤਾ ਆ ਜਾਂਦੀ ਹੈ ਦਵਾਈ ਦੇ ਪ੍ਰਤੀ। ਸੋ ਫਿਰ ਜੇਕਰ ਆਪਾਂ ਦਵਾਈ ਕਰਦੇ ਹਾਂ ਤਾਂ ਉਸ ਦੇ ਨਾਲ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਦਾ। ਸੋ ਕਿਸਾਨ ਵੀਰੋ, ਜਦੋਂ ਵੀ ਆਪਾਂ ਨਦੀਨ ਨਾਸ਼ਕ ਦੀ ਸਪਰੇਅ ਕਰਨੀ ਆ ਤਾਂ ਉਸ ਸਮੇਂ ਜਿਹੜੀ ਆਪਣੇ ਖੇਤ ਦੇ ਵਿੱਚ ਨਦੀਨ ਹੈਗੇ ਆ, ਉਹਨਾਂ ਦੀ ਅਵਸਥਾ 2 ਤੋਂ 4 ਪੱਤਿਆਂ ਦੀ ਹੋਣੀ ਚਾਹੀਦੀ ਹੈ। ਇਸ ਤੋਂ ਅਗਲੀ ਗੱਲ ਜਿਹੜੀ ਆਪਾਂ ਕੀਤੀ ਸੀ ਤੁਹਾਡੇ ਨਾਲ ਸਹੀ ਤਕਨੀਕ ਦੀ। ਸੋ ਕਿਸਾਨ ਵੀਰੋ, ਸਹੀ ਤਕਨੀਕ ਤੋਂ ਭਾਵ ਇਹ ਆ ਕਿ ਜਦੋਂ ਵੀ ਆਪਾਂ ਕਿਸੇ ਨਦੀਨ ਨਾਸ਼ਕ ਦੀ ਵਰਤੋਂ ਕਰਨੀ ਆ ਤਾਂ ਉਸ ਸਮੇਂ ਆਪਾਂ ਜਿਹੜੀ ਨੋਜ਼ਲ ਕਿਹੜੀ ਵਰਤਣੀ। ਜਦੋਂ ਵੀ ਆਪਾਂ ਸਪਰੇਅ ਕਰਦੇ ਆ ਤਾਂ ਕਈ ਵਾਰ ਅਸੀਂ ਖੇਤਾਂ ਦੇ ਵਿੱਚ ਜਾਂਦੇ ਆ ਤਾਂ ਉਸ ਦੇ ਵਿੱਚ ਕੀ ਵੇਖਦੇ ਆ ਕਿ ਕਿਸਾਨ ਵੀਰ ਆ ਜਿਹੜੇ ਬੂਮ ਟਾਈਪ ਜਾਂ ਜਿਹੜੀ ਕੋਨ ਨੋਜ਼ਲ ਆ ਉਸ ਦੀ ਵਰਤੋਂ ਕਰ ਰਹੇ ਹੁੰਦੇ ਆ। ਜੇਕਰ ਆਪਾਂ ਨੋਜ਼ਲ ਆ ਜਿਹੜੀ ਹਿਲਾ ਕੇ ਵੀ ਸਪਰੇਅ ਕਰਦੇ ਆ ਤਾਂ ਉਸ ਦੇ ਨਾਲ ਕਈ ਵਾਰ ਆਪਣੇ ਖੇਤ ਦੇ ਵਿੱਚ ਪਾੜੇ ਰਹਿ ਜਾਂਦੇ ਆ। ਜਦੋਂ ਆਪਾਂ ਹਿਲਾ ਕੇ ਸਪਰੇਅ ਕਰਦੇ ਆ ਤਾਂ ਜਿੱਥੋਂ ਸਪਰੇਅ ਨਹੀਂ ਪੈਂਦੀ ਤਾਂ ਉੱਥੇ ਕਈ ਵਾਰ ਨਦੀਨ ਆਪਾਂ ਨੂੰ ਖੇਤ ਦੇ ਵਿੱਚ ਸਪਰੇਅ ਕਰਨ ਤੋਂ ਬਾਅਦ ਵੀ ਵੇਖਣ ਵਿੱਚ ਆ ਜਾਂਦੀ ਹੈ।
ਸੋ ਜੇਕਰ ਆਪਾਂ ਆਪਦੇ ਨਦੀਨ ਨਾਸ਼ਕ ਤੋਂ ਸਹੀ ਰਿਜ਼ਲਟ ਲੈਣਾ, ਤਾਂ ਕੋਸ਼ਿਸ਼ ਕਰੋ ਕਿ ਕੱਟ ਵਾਲੀ ਜਾਂ ਟੱਕ ਵਾਲੀ, ਜਿਸ ਨੂੰ ਆਪਾਂ ਫਲੱਡ ਜੈਟ ਜਾਂ ਫਲੈਟ ਫੈਨ ਨੋਜ਼ਲ ਵੀ ਕਹਿ ਦਿੰਦੇ ਆ, ਉਸ ਦੀ ਵਰਤੋਂ ਕੀਤੀ ਜਾਵੇ। ਉਸ ਦੇ ਨਾਲ ਕਿਸਾਨ ਵੀਰੋ, ਆਪਣੇ ਖੇਤ ਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਉਹ ਵੀ ਪੂਰੀ ਲੱਗਦੀ ਆ। ਦੂਜਾ ਹੈਗਾ, ਉਹਦੇ ਨਾਲ ਪਾੜੇ ਵੀ ਨਹੀਂ ਰਹਿੰਦੇ ਤੇ ਜਿਹੜਾ ਆਪਾਂ ਨੂੰ ਰਿਜ਼ਲਟ ਆ ਉਹ ਪੂਰਾ ਨਦੀਨ ਨਾਸ਼ਕ ਤੋਂ ਮਿਲ ਜਾਂਦਾ। ਇਸ ਤੋਂ ਇਲਾਵਾ ਜਿਹੜੀ ਕਿਸਾਨ ਵੀਰੋ ਤਕਨੀਕ ਦੇ ਵਿੱਚ ਆਪਾਂ ਗੱਲ ਕਰਦੇ ਆ ਕਿ ਜਿਹੜੀ ਹਾਈਟ ਆ, ਭਾਵ ਕਿ ਜਿਹੜੀ ਨੋਜ਼ਲ ਦੀ ਉਚਾਈ ਆ, ਉਹ ਆਪਾਂ ਤਕਰੀਬਨ 1.5 ਫੁੱਟ ਆਪਦੇ ਕਣਕ ਦੀ ਫਸਲ ਤੋਂ ਉਚਾਈ ਤੇ ਰੱਖਣੀ ਆ, ਤਾਂ ਜੋ ਜਿਹੜੀ ਸਪਰੇਅ ਆ ਉਹ ਪੂਰੀ ਆਪਦਾ ਏਰੀਆ ਕਵਰ ਕਰੇ ਤੇ ਅੰਦਰ ਤੱਕ ਜਿਹੜੀ ਉਹ ਨਦੀਨ ਨਾਸ਼ਕ ਹੈਗਾ ਨਦੀਨ ਦੇ ਵਿੱਚ ਜਾਵੇ ਤੇ ਨਦੀਨ ਨੂੰ ਕੰਟਰੋਲ ਕਰੇ। ਸੋ ਕਿਸਾਨ ਵੀਰੋ, ਇਹ ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਸੀ ਜੋ ਨਦੀਨ ਪ੍ਰਬੰਧਨ ਦੇ ਸੰਬੰਧੀ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਵੀ ਹੋਰਨਾਂ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।